ਵਾਦ ਦਾ ਨੰਗਾ ਨਾਚ ਦਿਨ ਦਿਹਾੜੇ ਦੇਖਣ ਨੂੰ ਮਿਲਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੈਪੁਰ ਤੋਂ, ਜਿੱਥੇ Punjab ਦੇ ਦੋ ਸ਼ਾਰਪ ਸ਼ੂਟਰ ਜੋ ਕਿ ਸੰਦੀਪ ਨੰਗਲ ਅੰਬੀਆਂ ਦੇ ਕਤਲ ਦੇ ਵਿੱਚ ਵਾਂਟਡ ਨੇ, ਜਿਨ੍ਹਾਂ ਦੀ ਤਲਾਸ਼ ਹੋ ਰਹੀ ਹੈ, ਜਿਨ੍ਹਾਂ ਨੂੰ ਜਲੰਧਰ ਪੁਲਿਸ ਤੇ Punjab ਦੀਆਂ ਏਜੰਸੀਆਂ ਲਗਾਤਾਰ ਲੱਭ ਰਹੀਆਂ ਨੇ, ਪਰ ਉਹਨਾਂ ਦਾ ਹਾਲੇ ਤੱਕ ਕੋਈ ਪਤਾ ਨਹੀਂ। ਉਹ ਸ਼ਰੇਆਮ ਆਉਂਦੇ ਨੇ ਤੇ ਇੱਕ ਵਾਰ ਮੁੜ ਤੋਂ ਵਾਰਦਾਤ ਕਰਕੇ ਚਲੇ ਜਾਂਦੇ ਨੇ। ਤੇ ਇਸ ਵਾਰ ਇਹ ਦੋ ਸ਼ੂਟਰ ਜਿਨ੍ਹਾਂ ਨੇ ਪੰਜ ਕਰੋੜ ਤੱਕ ਦੀ ਜਿਹੜੇ ਕੀ ਰਕਮ ਮੰਗੀ ਸੀ ਇੱਕ ਵਪਾਰੀ ਦੇ ਕੋਲੋਂ, ਹੋਟਲ ਮਾਲਕ ਦੇ ਕੋਲੋਂ, ਤੇ ਉਸ ਉੱਤੇ ਉਸ ਦੇ ਹੋਟਲ ਉੱਤੇ ਹੁਣ ਜਿਹੜਾ ਕੀ ਹੈ ਇਹ ਗੋਲੀਆਂ ਦਾਗੀਆਂ ਨੇ, ਤੇ ਗੋਲੀਆਂ ਵੀ ਇੱਕ ਦੋ ਨਹੀਂ ਬੱਤੀ ਗੋਲੀਆਂ ਦਾਗੀਆਂ ਗਈਆਂ ਨੇ, ਬੱਤੀ ਰਾਉਂਡ ਫਾਇਰ ਹੋਏ ਨੇ। ਗੈਂਗਸਟਰ ਕੌਸ਼ਲ ਚੌਧਰੀ ਦੇ ਨਾਂ ਉੱਤੇ ਪੰਜ ਕਰੋੜ ਰੁਪਏ ਮੰਗੇ ਗਏ ਸੀ ਤੇ ਤਿੰਨ ਮਰਡਰ ਕੇਸ ਨੇ ਪੁਨੀਤ ਤੇ ਲੱਲੀ, ਦੋ ਸ਼ਾਰਪ ਸ਼ੂਟਰ Punjab ਦੇ ਜਲੰਧਰ ਦੇ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ। ਇਸ ਤੋਂ ਪਹਿਲਾਂ ਸੰਦੀਪ ਨੰਗਲ ਅੰਬੀਆਂ ਦੇ ਕਤਲ ਦੇ ਵਿੱਚ ਵਾਂਟਡ ਨੇ ਜਲੰਧਰ ਦੇ ਸ਼ਾਰਪ ਸ਼ੂਟਰ ਪੁਨੀਤ ਸ਼ਰਮਾ ਤੇ ਨਰਿੰਦਰ ਸ਼ਰਮਾ ਉਰਫ ਲੱਲੀ ਦੇ ਨਾਮ ਨਾਲ ਜਾਣਿਆ ਜਾਂਦਾ ਇਹ ਦੂਸਰਾ ਸ਼ੂਟਰ। ਸੀਸੀਟੀਵੀ ਫੁਟੇਜ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੀ ਤਸਵੀਰਾਂ ਵੀ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਜੋ ਤਾਜ਼ਾ ਵਾਰਦਾਤ ਇਹਨਾਂ ਨੇ ਕੀਤੀ ਹੈ। ਇਹ ਜੈਪੁਰ ਦਾ ਇੱਕ ਹੋਟਲ ਹੈ ਜਿਸ ਦੇ ਵਿੱਚ ਇਹ ਦਾਖਲ ਹੁੰਦੇ ਨੇ ਤੇ ਉੱਥੇ ਬੱਤੀ ਰਾਉਂਡ ਫਾਇਰ ਕਰਦੇ ਨੇ, ਬੱਤੀ ਗੋਲੀਆਂ ਦਾਗੀਆਂ ਨੇ ਤੇ ਪੰਜ ਕਰੋੜ ਰੁਪਏ ਦੀ ਫਿਰੌਤੀ ਜਿਹੜੀ ਕੀ ਹੈ ਉਹ ਮੰਗੀ ਗਈ ਸੀ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਇੱਕ ਤਸਵੀਰ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸਟੇਨ ਗਨ ਲੈ ਕੇ ਹੋਟਲ ਦੇ ਅੰਦਰ ਜਾਂਦਾ ਹੋਇਆ ਪੁਨੀਤ ਸ਼ਰਮਾ ਦੇਖਿਆ ਜਾ ਸਕਦਾ, ਜਿਸ ਨੂੰ ਉਸਨੇ ਇੱਕ ਚਿੱਟੇ ਕੱਪੜੇ ਦੇ ਨਾਲ ਢੱਕਿਆ ਹੋਇਆ। ਤੇ ਉਧਰ ਹੀ ਜੈਪੁਰ ਦੇ ਨੀਮ ਰਾਣਾ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਨੀਮ ਰਾਣਾ ਦਾ ਹੋਟਲ ਕਿੰਗ, ਜਿੱਥੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਬੱਤੀ ਗੋਲੀਆਂ ਦਾਗੀਆਂ ਗਈਆਂ ਨੇ। ਇਸ ਤੋਂ ਪਹਿਲਾਂ ਚੌਦਾਂ ਮਾਰਚ ਦੋ ਹਜ਼ਾਰ ਬਾਈ ਨੂੰ ਸੰਦੀਪ ਨੰਗਲ ਅੰਬੀਆਂ ਦੀ ਹੱਤਿਆ ਹੋ ਗਈ ਸੀ ਇੱਕ ਗਰਾਊਂਡ ਦੇ ਬਾਹਰ ਜਿੱਥੇ ਮੈਚ ਚੱਲ ਰਿਹਾ ਸੀ। ਤਾਂ ਉਸ ਮਸਲੇ ਦੇ ਵਿੱਚ ਵੀ ਇਹ ਸ਼ੂਟਰ ਦੀ ਜਿਹੜਾ ਕਿ ਇਹ ਦੋਹਾਂ ਸ਼ੂਟਰਾਂ ਦੀ ਭਾਲ ਚੱਲ ਰਹੀ ਹੈ। ਸਵਾਲ ਇਹ ਪੈਦਾ ਹੁੰਦਾ ਕਿ ਏਜੰਸੀਆਂ ਤੇ ਪੁਲਿਸ ਫਿਰ ਕੀ ਕਰ ਰਹੀਆਂ ਨੇ, ਕਿਉਂਕਿ ਦੇਸ਼ ਦੇ ਵਿੱਚ ਹੀ ਨੇ ਇਹ ਸ਼ੂਟਰ, ਜੈਪੁਰ ਦੇ ਵਿੱਚ ਨੇ, ਨਾਲ ਲੱਗਦੀ ਸਟੇਟ Punjab ਦੇ ਨਾਲ ਲੱਗਦੀ ਸਟੇਟ ਰਾਜਸਥਾਨ ਦੇ ਵਿੱਚ ਫਿਰ ਰਹੇ ਨੇ, ਤਾਂ ਫਿਰ ਕਿਉਂ ਨਹੀਂ ਇਹਨਾਂ ਦੀ ਜਿਹੜਾ ਕਿ ਹੁਣ ਤੱਕ ਗ੍ਰਿਫਤਾਰੀ ਹੋ ਪਾਈ? ਕਿ ਇਸ ਤੋਂ ਪਹਿਲਾਂ ਹੋ ਸਕਦਾ ਇਹ Punjab 'ਚ ਵੀ ਹੋਣ, ਹੁਣ ਵਾਰਦਾਤ ਨੂੰ ਅੰਜਾਮ ਦਿੱਤਾ, ਇੱਕ ਵਾਰ ਮੁੜ ਤੋਂ ਚਰਚਿਤ ਹੋ ਗਏ ਨੇ, ਤਾਂ ਕੀ ਹੁਣ ਵੀ ਫੜੇ ਜਾਣਗੇ ਜਾਂ ਫਿਰ ਨਹੀਂ? ਕਿਉਂਕਿ ਅਕਸਰ ਦੋਸ਼ ਤਾਂ ਇਹ ਲੱਗਦੇ ਨੇ ਕਿ ਇਸ ਤਰੀਕੇ ਬੇਖੌਫ ਇਹ ਗੈਂਗਸਟਰ ਤਾਂ ਹੀ ਘੁੰਮ ਸਕਦੇ ਨੇ ਜਦੋਂ ਤੱਕ ਇਹਨਾਂ ਦੇ ਪੋਲੀਟੀਕਲ ਜਾਂ ਫਿਰ ਬਿਊਰੋਕਰੇਟਿਕ ਕਨੈਕਸ਼ਨ ਹੋਣ, ਉਦੋਂ ਤੱਕ ਹੀ ਇਹਨਾਂ ਨੂੰ ਇਹ ਆਜ਼ਾਦੀ ਮਿਲਦੀ ਹੈ, ਨਹੀਂ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਪੁਲਿਸ ਇਹਨਾਂ ਨੂੰ ਫੜ ਨਾ ਪਾਏ ਤੇ ਇਸ ਤਰੀਕੇ ਧੌਂਸ ਜਮਾ ਕੇ ਇੱਕ ਤੋਂ ਬਾਅਦ ਇੱਕ ਵਾਰਦਾਤ ਨੂੰ ਅੰਜਾਮ ਦਿੰਦੇ ਰਹਿਣ। ਹਾਲਾਂਕਿ ਹਾਈ ਪ੍ਰੋਫਾਈਲ ਮਰਡਰ ਕੇਸ ਬਣ ਗਿਆ ਸੀ ਸੰਦੀਪ ਨੰਗਲ ਅੰਬੀਆਂ ਦਾ ਵੀ, ਮੀਡੀਆ ਦੇ ਵਿੱਚ ਬਹੁਤ ਚਰਚਾ ਹੋਈ ਸੀ, ਸਰਕਾਰਾਂ ਵੀ ਸਵਾਲਾਂ ਦੇ ਲਪੇਟੇ ਦੇ ਵਿੱਚ ਆਈਆਂ ਸੀ, ਪਰ ਫਿਰ ਤੋਂ ਉਹ ਦੋ ਸ਼ੂਟਰ ਜਿਨ੍ਹਾਂ ਨੇ ਸੰਦੀਪ ਨੰਗਲ ਅੰਬੀਆਂ ਮਾਰਿਆ ਸੀ ਉਹ ਦੇਖੇ ਜਾ ਸਕਦੇ ਨੇ ਇੱਕ ਵਾਰ ਮੁੜ ਤੋਂ ਵਾਰਦਾਤ ਕਰਦੇ ਹੋਏ, ਪਰ ਹਾਲੇ ਤੱਕ ਗ੍ਰਿਫਤਾਰੀ ਜਾਂ ਸੁਰਾਗ ਪੁਲਿਸ ਕੋਲ ਜਾਂ ਉਹਨਾਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ।
ਤੇ ਇੱਕ ਵਾਰ ਮੁੜ ਤੋਂ ਗੈਂਗਸਟਰਵਾਦ ਦਾ ਨੰਗਾ ਨਾਚ ਦਿਨ ਦਿਹਾੜੇ ਦੇਖਣ ਨੂੰ ਮਿਲਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੈਪੁਰ ਤੋਂ, ਜਿੱਥੇ Punjab ਦੇ ਦੋ ਸ਼ਾਰਪ ਸ਼ੂਟਰ ਜੋ ਕਿ ਸੰਦੀਪ ਨੰਗਲ ਅੰਬੀਆਂ ਦੇ ਕਤਲ ਦੇ ਵਿੱਚ ਵਾਂਟਡ ਨੇ, ਜਿਨ੍ਹਾਂ ਦੀ ਤਲਾਸ਼ ਹੋ ਰਹੀ ਹੈ, ਜਿਨ੍ਹਾਂ ਨੂੰ ਜਲੰਧਰ ਪੁਲਿਸ ਤੇ Punjab ਦੀਆਂ ਏਜੰਸੀਆਂ ਲਗਾਤਾਰ ਲੱਭ ਰਹੀਆਂ ਨੇ, ਪਰ ਉਹਨਾਂ ਦਾ ਹਾਲੇ ਤੱਕ ਕੋਈ ਪਤਾ ਨਹੀਂ। ਉਹ ਸ਼ਰੇਆਮ ਆਉਂਦੇ ਨੇ ਤੇ ਇੱਕ ਵਾਰ ਮੁੜ ਤੋਂ ਵਾਰਦਾਤ ਕਰਕੇ ਚਲੇ ਜਾਂਦੇ ਨੇ। ਤੇ ਇਸ ਵਾਰ ਇਹ ਦੋ ਸ਼ੂਟਰ ਜਿਨ੍ਹਾਂ ਨੇ ਪੰਜ ਕਰੋੜ ਤੱਕ ਦੀ ਜਿਹੜੇ ਕੀ ਰਕਮ ਮੰਗੀ ਸੀ ਇੱਕ ਵਪਾਰੀ ਦੇ ਕੋਲੋਂ, ਹੋਟਲ ਮਾਲਕ ਦੇ ਕੋਲੋਂ, ਤੇ ਉਸ ਉੱਤੇ ਉਸ ਦੇ ਹੋਟਲ ਉੱਤੇ ਹੁਣ ਜਿਹੜਾ ਕੀ ਹੈ ਇਹ ਗੋਲੀਆਂ ਦਾਗੀਆਂ ਨੇ। ਤੇ ਗੋਲੀਆਂ ਵੀ ਇੱਕ ਦੋ ਨਹੀਂ, ਬੱਤੀ ਗੋਲੀਆਂ ਦਾਗੀਆਂ ਗਈਆਂ ਨੇ, ਬੱਤੀ ਰਾਉਂਡ ਫਾਇਰ ਹੋਏ ਨੇ। ਗੈਂਗਸਟਰ ਕੌਸ਼ਲ ਚੌਧਰੀ ਦੇ ਨਾਂ ਉੱਤੇ ਪੰਜ ਕਰੋੜ ਰੁਪਏ ਮੰਗੇ ਗਏ ਸੀ। ਤੇ ਤਿੰਨ ਮਰਡਰ ਕੇਸ ਨੇ ਪੁਨੀਤ ਤੇ ਲੱਲੀ, ਦੋ ਸ਼ਾਰਪ ਸ਼ੂਟਰ Punjab ਦੇ ਜਲੰਧਰ ਦੇ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ। ਇਸ ਤੋਂ ਪਹਿਲਾਂ ਸੰਦੀਪ ਨੰਗਲ ਅੰਬੀਆਂ ਦੇ ਕਤਲ ਦੇ ਵਿੱਚ ਵਾਂਟਡ ਨੇ ਜਲੰਧਰ ਦੇ ਸ਼ਾਰਪ ਸ਼ੂਟਰ ਪੁਨੀਤ ਸ਼ਰਮਾ ਤੇ ਨਰਿੰਦਰ ਸ਼ਰਮਾ ਉਰਫ ਲੱਲੀ ਦੇ ਨਾਮ ਨਾਲ ਜਾਣਿਆ ਜਾਂਦਾ ਇਹ ਦੂਸਰਾ ਸ਼ੂਟਰ। ਸੀਸੀਟੀਵੀ ਫੁਟੇਜ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੀ ਤਸਵੀਰਾਂ ਵੀ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਜੋ ਤਾਜ਼ਾ ਵਾਰਦਾਤ ਇਹਨਾਂ ਨੇ ਕੀਤੀ ਹੈ। ਇਹ ਜੈਪੁਰ ਦਾ ਇੱਕ ਹੋਟਲ ਹੈ ਜਿਸ ਦੇ ਵਿੱਚ ਇਹ ਦਾਖਲ ਹੁੰਦੇ ਨੇ ਤੇ ਉੱਥੇ ਬੱਤੀ ਰਾਉਂਡ ਫਾਇਰ ਕਰਦੇ ਨੇ, ਬੱਤੀ ਗੋਲੀਆਂ ਦਾਗੀਆਂ ਨੇ ਤੇ ਪੰਜ ਕਰੋੜ ਰੁਪਏ ਦੀ ਫਿਰੌਤੀ ਜਿਹੜੀ ਕੀ ਹੈ ਉਹ ਮੰਗੀ ਗਈ ਸੀ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਇੱਕ ਤਸਵੀਰ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸਟੇਨ ਗਨ ਲੈ ਕੇ ਹੋਟਲ ਦੇ ਅੰਦਰ ਜਾਂਦਾ ਹੋਇਆ ਪੁਨੀਤ ਸ਼ਰਮਾ ਦੇਖਿਆ ਜਾ ਸਕਦਾ, ਜਿਸ ਨੂੰ ਉਸਨੇ ਇੱਕ ਚਿੱਟੇ ਕੱਪੜੇ ਦੇ ਨਾਲ ਢੱਕਿਆ ਹੋਇਆ। ਤੇ ਉਧਰ ਹੀ ਜੈਪੁਰ ਦੇ ਨੀਮ ਰਾਣਾ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਨੀਮ ਰਾਣਾ ਦਾ ਹੋਟਲ ਕਿੰਗ, ਜਿੱਥੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਬੱਤੀ ਗੋਲੀਆਂ ਦਾਗੀਆਂ ਗਈਆਂ ਨੇ। ਇਸ ਤੋਂ ਪਹਿਲਾਂ ਚੌਦਾਂ ਮਾਰਚ ਦੋ ਹਜ਼ਾਰ ਬਾਈ ਨੂੰ ਸੰਦੀਪ ਨੰਗਲ ਅੰਬੀਆਂ ਦੀ ਹੱਤਿਆ ਹੋ ਗਈ ਸੀ ਇੱਕ ਗਰਾਊਂਡ ਦੇ ਬਾਹਰ ਜਿੱਥੇ ਮੈਚ ਚੱਲ ਰਿਹਾ ਸੀ। ਤਾਂ ਉਸ ਮਸਲੇ ਦੇ ਵਿੱਚ ਵੀ ਇਹ ਸ਼ੂਟਰ ਦੀ ਜਿਹੜਾ ਕਿ ਇਹ ਦੋਹਾਂ ਸ਼ੂਟਰਾਂ ਦੀ ਭਾਲ ਚੱਲ ਰਹੀ ਹੈ। ਸਵਾਲ ਇਹ ਪੈਦਾ ਹੁੰਦਾ ਕਿ ਏਜੰਸੀਆਂ ਤੇ ਪੁਲਿਸ ਫਿਰ ਕੀ ਕਰ ਰਹੀਆਂ ਨੇ, ਕਿਉਂਕਿ ਦੇਸ਼ ਦੇ ਵਿੱਚ ਹੀ ਨੇ ਇਹ ਸ਼ੂਟਰ, ਜੈਪੁਰ ਦੇ ਵਿੱਚ ਨੇ, ਨਾਲ ਲੱਗਦੀ ਸਟੇਟ Punjab ਦੇ ਨਾਲ ਲੱਗਦੀ ਸਟੇਟ ਰਾਜਸਥਾਨ ਦੇ ਵਿੱਚ ਫਿਰ ਰਹੇ ਨੇ, ਤਾਂ ਫਿਰ ਕਿਉਂ ਨਹੀਂ ਇਹਨਾਂ ਦੀ ਜਿਹੜਾ ਕਿ ਹੁਣ ਤੱਕ ਗ੍ਰਿਫਤਾਰੀ ਹੋ ਪਾਈ? ਕਿ ਇਸ ਤੋਂ ਪਹਿਲਾਂ ਹੋ ਸਕਦਾ ਇਹ Punjab 'ਚ ਵੀ ਹੋਣ, ਹੁਣ ਵਾਰਦਾਤ ਨੂੰ ਅੰਜਾਮ ਦਿੱਤਾ, ਇੱਕ ਵਾਰ ਮੁੜ ਤੋਂ ਚਰਚਿਤ ਹੋ ਗਏ ਨੇ, ਤਾਂ ਕੀ ਹੁਣ ਵੀ ਫੜੇ ਜਾਣਗੇ ਜਾਂ ਫਿਰ ਨਹੀਂ? ਕਿਉਂਕਿ ਅਕਸਰ ਦੋਸ਼ ਤਾਂ ਇਹ ਲੱਗਦੇ ਨੇ ਕਿ ਇਸ ਤਰੀਕੇ ਬੇਖੌਫ ਇਹ ਗੈਂਗਸਟਰ ਤਾਂ ਹੀ ਘੁੰਮ ਸਕਦੇ ਨੇ ਜਦੋਂ ਤੱਕ ਇਹਨਾਂ ਦੇ ਪੋਲੀਟੀਕਲ ਜਾਂ ਫਿਰ ਬਿਊਰੋਕਰੇਟਿਕ ਕਨੈਕਸ਼ਨ ਹੋਣ, ਉਦੋਂ ਤੱਕ ਹੀ ਇਹਨਾਂ ਨੂੰ ਇਹ ਆਜ਼ਾਦੀ ਮਿਲਦੀ ਹੈ, ਨਹੀਂ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਪੁਲਿਸ ਇਹਨਾਂ ਨੂੰ ਫੜ ਨਾ ਪਾਏ ਤੇ ਇਸ ਤਰੀਕੇ ਧੌਂਸ ਜਮਾ ਕੇ ਇੱਕ ਤੋਂ ਬਾਅਦ ਇੱਕ ਵਾਰਦਾਤ ਨੂੰ ਅੰਜਾਮ ਦਿੰਦੇ ਰਹਿਣ। ਹਾਲਾਂਕਿ ਹਾਈ ਪ੍ਰੋਫਾਈਲ ਮਰਡਰ ਕੇਸ ਬਣ ਗਿਆ ਸੀ ਸੰਦੀਪ ਨੰਗਲ ਅੰਬੀਆਂ ਦਾ ਵੀ, ਮੀਡੀਆ ਦੇ ਵਿੱਚ ਬਹੁਤ ਚਰਚਾ ਹੋਈ ਸੀ, ਸਰਕਾਰਾਂ ਵੀ ਸਵਾਲਾਂ ਦੇ ਲਪੇਟੇ ਦੇ ਵਿੱਚ ਆਈਆਂ ਸੀ, ਪਰ ਫਿਰ ਤੋਂ ਉਹ ਦੋ ਸ਼ੂਟਰ ਜਿਨ੍ਹਾਂ ਨੇ ਸੰਦੀਪ ਨੰਗਲ ਅੰਬੀਆਂ ਮਾਰਿਆ ਸੀ ਉਹ ਦੇਖੇ ਜਾ ਸਕਦੇ ਨੇ ਇੱਕ ਵਾਰ ਮੁੜ ਤੋਂ ਵਾਰਦਾਤ ਕਰਦੇ ਹੋਏ, ਪਰ ਹਾਲੇ ਤੱਕ ਗ੍ਰਿਫਤਾਰੀ ਜਾਂ ਸੁਰਾਗ ਪੁਲਿਸ ਕੋਲ ਜਾਂ ਉਹਨਾਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ।
ਤੇ ਇੱਕ ਵਾਰ ਮੁੜ ਤੋਂ ਗੈਂਗਸਟਰਵਾਦ ਦਾ ਨੰਗਾ ਨਾਚ ਦਿਨ ਦਿਹਾੜੇ ਦੇਖਣ ਨੂੰ ਮਿਲਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੈਪੁਰ ਤੋਂ, ਜਿੱਥੇ Punjab ਦੇ ਦੋ ਸ਼ਾਰਪ ਸ਼ੂਟਰ ਜੋ ਕਿ ਸੰਦੀਪ ਨੰਗਲ ਅੰਬੀਆਂ ਦੇ ਕਤਲ ਦੇ ਵਿੱਚ ਵਾਂਟਡ ਨੇ, ਜਿਨ੍ਹਾਂ ਦੀ ਤਲਾਸ਼ ਹੋ ਰਹੀ ਹੈ, ਜਿਨ੍ਹਾਂ ਨੂੰ ਜਲੰਧਰ ਪੁਲਿਸ ਤੇ Punjab ਦੀਆਂ ਏਜੰਸੀਆਂ ਲਗਾਤਾਰ ਲੱਭ ਰਹੀਆਂ ਨੇ, ਪਰ ਉਹਨਾਂ ਦਾ ਹਾਲੇ ਤੱਕ ਕੋਈ ਪਤਾ ਨਹੀਂ। ਉਹ ਸ਼ਰੇਆਮ ਆਉਂਦੇ ਨੇ ਤੇ ਇੱਕ ਵਾਰ ਮੁੜ ਤੋਂ ਵਾਰਦਾਤ ਕਰਕੇ ਚਲੇ ਜਾਂਦੇ ਨੇ। ਤੇ ਇਸ ਵਾਰ ਇਹ ਦੋ ਸ਼ੂਟਰ ਜਿਨ੍ਹਾਂ ਨੇ ਪੰਜ ਕਰੋੜ ਤੱਕ ਦੀ ਜਿਹੜੇ ਕੀ ਰਕਮ ਮੰਗੀ ਸੀ ਇੱਕ ਵਪਾਰੀ ਦੇ ਕੋਲੋਂ, ਹੋਟਲ ਮਾਲਕ ਦੇ ਕੋਲੋਂ, ਤੇ ਉਸ ਉੱਤੇ ਉਸ ਦੇ ਹੋਟਲ ਉੱਤੇ ਹੁਣ ਜਿਹੜਾ ਕੀ ਹੈ ਇਹ ਗੋਲੀਆਂ ਦਾਗੀਆਂ ਨੇ, ਤੇ ਗੋਲੀਆਂ ਵੀ ਇੱਕ ਦੋ ਨਹੀਂ ਬੱਤੀ ਗੋਲੀਆਂ ਦਾਗੀਆਂ ਗਈਆਂ ਨੇ, ਬੱਤੀ ਰਾਉਂਡ ਫਾਇਰ ਹੋਏ ਨੇ। ਗੈਂਗਸਟਰ ਕੌਸ਼ਲ ਚੌਧਰੀ ਦੇ ਨਾਂ ਉੱਤੇ ਪੰਜ ਕਰੋੜ ਰੁਪਏ ਮੰਗੇ ਗਏ ਸੀ ਤੇ ਤਿੰਨ ਮਰਡਰ ਕੇਸ ਨੇ, ਪੁਨੀਤ ਤੇ ਲੱਲੀ, ਦੋ ਸ਼ਾਰਪ ਸ਼ੂਟਰ Punjab ਦੇ ਜਲੰਧਰ ਦੇ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ। ਇਸ ਤੋਂ ਪਹਿਲਾਂ ਸੰਦੀਪ ਨੰਗਲ ਅੰਬੀਆਂ ਦੇ ਕਤਲ ਦੇ ਵਿੱਚ ਵਾਂਟਡ ਨੇ ਜਲੰਧਰ ਦੇ ਸ਼ਾਰਪ ਸ਼ੂਟਰ ਪੁਨੀਤ ਸ਼ਰਮਾ ਤੇ ਨਰਿੰਦਰ ਸ਼ਰਮਾ ਉਰਫ ਲੱਲੀ ਦੇ ਨਾਮ ਨਾਲ ਜਾਣਿਆ ਜਾਂਦਾ ਇਹ ਦੂਸਰਾ ਸ਼ੂਟਰ। ਸੀਸੀਟੀਵੀ ਫੁਟੇਜ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੀ ਤਸਵੀਰਾਂ ਵੀ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਜੋ ਤਾਜ਼ਾ ਵਾਰਦਾਤ ਇਹਨਾਂ ਨੇ ਕੀਤੀ ਹੈ। ਇਹ ਜੈਪੁਰ ਦਾ ਇੱਕ ਹੋਟਲ ਹੈ ਜਿਸ ਦੇ ਵਿੱਚ ਇਹ ਦਾਖਲ ਹੁੰਦੇ ਨੇ ਤੇ ਉੱਥੇ ਬੱਤੀ ਰਾਉਂਡ ਫਾਇਰ ਕਰਦੇ ਨੇ, ਬੱਤੀ ਗੋਲੀਆਂ ਦਾਗੀਆਂ ਨੇ ਤੇ ਪੰਜ ਕਰੋੜ ਰੁਪਏ ਦੀ ਫਿਰੌਤੀ ਜਿਹੜੀ ਕੀ ਹੈ ਉਹ ਮੰਗੀ ਗਈ ਸੀ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਇੱਕ ਤਸਵੀਰ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸਟੇਨ ਗਨ ਲੈ ਕੇ ਹੋਟਲ ਦੇ ਅੰਦਰ ਜਾਂਦਾ ਹੋਇਆ ਪੁਨੀਤ ਸ਼ਰਮਾ ਦੇਖਿਆ ਜਾ ਸਕਦਾ, ਜਿਸ ਨੂੰ ਉਸਨੇ ਇੱਕ ਚਿੱਟੇ ਕੱਪੜੇ ਦੇ ਨਾਲ ਢੱਕਿਆ ਹੋਇਆ। ਤੇ ਉਧਰ ਹੀ ਜੈਪੁਰ ਦੇ ਨੀਮ ਰਾਣਾ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਨੀਮ ਰਾਣਾ ਦਾ ਹੋਟਲ ਕਿੰਗ, ਜਿੱਥੇ ਇਸ ਘਟਨਾ